ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਵਾਰੀ ਫਿਰ ਤੁਹਾਡਾ ਨਵੀਂ ਤੇ ਵਧੀਆ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਫਿਰ ਗੱਲਬਾਤ ਕਰਾਂਗੇ ਆਪਾਂ ਤੁਹਾਡੇ ਨਾਲ, ਜਿਹੜਾ ਕਿ 735 ਆਪਣੇ ਕੋਲੇ 963 ਹੋ ਰਿਹਾਗਾ ਦੇਵੀਦਾਸਪੁਰ ਤੋਂ, ਜ਼ਿਲ੍ਹਾ ਅੰਮ੍ਰਿਤਸਰ ਤੋਂ, ਜਿਨ੍ਹਾਂ ਦੇ ਵਿੱਚ ਆ ਤੀਜਾ ਖਾਂਚਾ ਹੁੰਦਾ, ਉਹ ਟਰੈਕਟਰ ਜਿਹੜੇ ਡਬਲ ਕਲੱਚ ਹੋ ਜਾਂਦੇ ਆ। ਇਸ ਕਾਰਨ ਕਰਕੇ ਪਹਿਲਾਂ ਆਪਾਂ ਇਸ ਟਰੈਕਟਰ ਦੀ ਜਿਹੜੀ ਹਾਂਡੀ ਚੇਂਜ ਕਰਨੀ ਸੀ। ਕਹਿਣ ਦਾ ਮਤਲਬ ਟੋਟਲ ਸਮਾਨ ਇਹਦੇ ਵਿੱਚ ਜਿਹੜਾ ਗੇਅਰ ਦਾ ਸਾਰਾ ਏਜੰਸੀ ਦਾ ਪਾਇਆਗਾ, ਕੋਈ ਲੋਕਲ ਪਾਰਟ ਨਹੀਂ ਯੂਜ਼ ਕੀਤਾ, ਠੀਕ ਹੈ। ਤੇ ਸੋ ਲੱਗਿਆ ਜੀ ਹੁਣ ਗੇਅਰ ਫਿੱਟ ਕਰਨ ਤੇ ਦਿਖਾਉਣਾ ਤੁਹਾਨੂੰ ਫਿਟਿੰਗ। ਬਾਕੀ ਜੁੜ ਰਹੇ ਵੀਡੀਓ ਦੇ ਨਾਲ ਤੇ ਜਿੰਨਾ ਵੀ ਸ਼ਾਮ ਤੱਕ ਤੁਹਾਡੇ ਵਰਕਸ਼ਾਪ ਤੇ ਕੰਮ ਆਇਆ ਤੇ ਤੁਹਾਨੂੰ ਸਾਰਾ ਦਿਖਾਇਆ ਜਾਊਗਾ, ਠੀਕ ਹੈ। ਤੇ ਆਓ ਕਰਦੇ ਕੰਮ ਸਟਾਰਟ ਆਪਾਂ। ਸੋ ਇਹਦੇ ਵਿੱਚ ਆਹ ਸ਼ਾਫਟ ਆਪਾਂ ਨਵੀਂ ਯੂਜ਼ ਕੀਤੀ ਆ। ਇਹਨੂੰ ਨਵੀਂ ਪਾਉਣ ਦਾ ਕਾਰਨ ਸੀਗਾ ਇਹਦਾ ਆਹ ਦਾਗੀ ਹੈ ਸ਼ਾਫਟ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਵਾਰੀ ਫਿਰ ਤੁਹਾਡਾ ਨਵੀਂ ਤੇ ਵਧੀਆ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਫਿਰ ਗੱਲਬਾਤ ਕਰਾਂਗੇ ਆਪਾਂ ਤੁਹਾਡੇ ਨਾਲ, ਜਿਹੜਾ ਕਿ 735 ਆਪਣੇ ਕੋਲੇ 963 ਹੋ ਰਿਹਾਗਾ ਦੇਵੀਦਾਸਪੁਰ ਤੋਂ, ਜ਼ਿਲ੍ਹਾ ਅੰਮ੍ਰਿਤਸਰ ਤੋਂ। ਤੇ ਸੋ ਲੱਗੇ ਆ ਅੱਜ ਆਪਾਂ ਇਹਦੇ ਟਰੈਕਟਰ ਦੇ ਵਿੱਚ ਗੇਅਰ ਫਿੱਟ ਕਰਨ। ਗੇਅਰ ਦੇ ਵਿੱਚ ਤੁਹਾਨੂੰ ਦੱਸ ਦਿਆਂਗੇ ਕਿਹੜਾ ਪਾਰਟ ਯੂਜ਼ ਕਰਨਾ ਹਨਾ, ਤੇ ਕਿਉਂ ਗੇਅਰ ਆਪਾਂ ਅਸੈਂਬਲ ਕਰਨਾ ਇਹਦਾ। ਸਭ ਤੋਂ ਪਹਿਲਾਂ ਮਗਰਲਾ ਹਿੱਸਾ ਦਿਖਾਵਾਂ ਤੁਹਾਨੂੰ, ਇਹ ਆਪਣਾ ਫਿੱਟ ਹੋ ਗਿਆ। ਆ ਕਰੋ ਚੈੱਕ, ਆਪਣਾ ਪਿਛਲਾ ਹਿੱਸਾ ਸਾਰਾ ਓਕੇ ਦੀ ਰਿਪੋਰਟ ਕਰਤਾ। ਇਹਦੇ ਵਿੱਚ ਸਾਰਾ ਓਕੇ ਦੀ ਰਿਪੋਰਟ ਕਰਕੇ ਤੇ ਸਾਰਾ ਫਿੱਟ ਕਰਕੇ ਆਪਾਂ ਖੜਾਤਾ। ਹੁਣ ਦੱਸਦੇ ਹਾਂ ਗੇਅਰ ਕਿਉਂ ਖੁੱਲਿਆ। ਗੇਅਰ ਇਹਦਾ ਸੀਗਾ ਸਿੰਗਲ ਕਲੱਚ, ਤੇ ਸੋ ਆਪਾਂ ਇਸ ਗੇਅਰ ਨੂੰ ਜਿਹੜਾ ਡਬਲ ਕਲੱਚ ਕਰਨ ਦੀ ਖਾਤਰ ਖੋਲਿਆ। ਤੇ ਡਬਲ ਕਲੱਚ ਕਰਨ ਦੇ ਵਿੱਚ ਕਿਹੜਾ ਪਾਰਟ ਉਹ ਤੁਹਾਨੂੰ ਦਿਖਾਊਂਗਾ ਹਨਾ, ਸਾਰਾ ਕੁਝ ਦਿਖਾ ਕੇ ਜਾਊਂਗਾ ਕੀ ਆਪਾਂ ਇਹਦੇ 'ਚ ਵੱਧ ਫਿੱਟ ਕੀਤਾ ਹਨਾ। ਬਾਕੀ ਕਈ ਭਰਾਵਾਂ ਦੇ ਜਿਵੇਂ 98, 99, 2000 ਟਰੈਕਟਰ ਆਏ ਆ 735, ਕਈਆਂ ਦੇ ਵਿੱਚ ਨਾ ਆਹ ਹਾਂਡੀ ਦੀ ਜਗ੍ਹਾ ਨਹੀਂ ਹੁੰਦੀਗੀ। ਆਹ ਦਿਖਾਓ, ਉਹ ਟਰੈਕਟਰ ਜਿਹੜੇ ਗੇਅਰ ਡਬਲ ਨਹੀਂ ਹੋ ਸਕਦੇ ਹਨਾ, ਜਿਨ੍ਹਾਂ ਦੇ ਵਿੱਚ ਆ ਤੀਜਾ ਖਾਂਚਾ ਹੁੰਦਾ, ਉਹ ਟਰੈਕਟਰ ਜਿਹੜੇ ਡਬਲ ਕਲੱਚ ਹੋ ਜਾਂਦੇ ਆ। ਇਸ ਕਾਰਨ ਕਰਕੇ ਪਹਿਲਾਂ ਆਪਾਂ ਇਸ ਟਰੈਕਟਰ ਦੀ ਜਿਹੜੀ ਹਾਂਡੀ ਚੇਂਜ ਕਰਨੀ ਸੀ, ਫਿਰ ਆਪਾਂ ਖੋਲ ਕੇ ਦੇਖਿਆ ਕਿ ਇਹਦਾ ਜਿਹੜਾ 3 ਨੰਬਰ ਪੋਰਟ ਹੈਗਾਗਾ ਗਰਾਰੀ ਫਿੱਟ ਕਰਨ ਲਈ, ਤੇ ਸੋ ਆਪਾਂ ਆਖਿਆ ਵੀ ਹੁਣ ਇਹਨੂੰ ਹਨਾ ਹਾਂਡੀ ਬਦਲਣ ਦੀ ਕੋਈ ਜ਼ਰੂਰਤ ਨਹੀਂ। ਤੇ ਸੋ ਲੱਗਿਆ ਗੇਅਰ ਫਿੱਟ ਕਰਨ। ਗੇਅਰ ਫਿੱਟ ਕਰਨ ਤੋਂ ਪਹਿਲਾਂ ਦਿਖਾਵਾਂ, ਪਹਿਲਾਂ ਤਾਂ ਆਪਾਂ ਇੱਕ ਇਹਦੀ ਜਿਹੜੀ ਕਾਊਂਟਰ ਸ਼ਾਫਟ ਆ, ਆਹ ਆਪਾਂ ਨੂੰ ਚੇਂਜ ਕਰਨੀ ਪੈਂਦੀ ਆ ਮੇਨ, ਇਹ ਹੋਲ ਵਾਲੀ ਫਿੱਟ ਕਰਨੀ ਪੈਂਦੀ ਹੈ। ਇਹਦੇ ਵਿੱਚ ਦੀ ਜਿਹੜੀ ਇੱਕ ਸ਼ਾਫਟ ਲੰਘਣੀ ਹੁੰਦੀ ਹੈ ਪੀਟੀਓ ਵਾਲੀ, ਠੀਕ ਹੈ। ਬਾਕੀ ਇਹਦੇ ਵਿੱਚ ਹੈਲੋ ਸ਼ਾਫਟ ਗਰਾਰੀ, ਜਿਹੜੀ ਕਿ ਆਪਣੀ ਹੈਲੋ ਸ਼ਾਫਟ ਹੁੰਦੀ ਆ, ਇਹ ਵੀ ਆਪਾਂ ਨੂੰ ਐਕਸਟਰਾ ਪਾਉਣੀ ਪੈਂਦੀ ਆ, ਜਿਹੜੀ ਪੀਟੀਓ ਨੂੰ ਘੁਮਾਉਂਦੀ ਆ। ਉਹ ਸ਼ਾਫਟ ਚੱਕੀ, ਇੱਥੇ ਪਤਲੀ ਆ, ਉਹ ਵੀ ਪਈ ਵਿੱਚ ਕੱਪ ਜਿਹਾ ਚੜਿਆ ਹੋਇਆ ਜਿਹੜੀ ਤੇ, ਨਹੀਂ ਕੱਪ ਜਿਹਾ ਚੜਿਆ ਹੋਇਆ ਸੀ। ਚੱਲ ਆਹ ਸ਼ਾਫਟ ਐਕਸਟਰਾ ਪੈਣੀ ਆਪਣੀ ਇੱਕ, ਜਿਹੜੀ ਕਿ ਉਹ ਕਾਊਂਟਰ ਸ਼ਾਫਟ ਦੇ ਵਿੱਚ ਦੀ ਲੰਘਣੀ ਆ। ਇਹ ਸਾਈਡ ਤੇ ਰੱਖ। ਆਹ ਵਾਲੀ ਹੈਲੋ ਸ਼ਾਫਟ ਪੈਣੀ ਇੱਕ, ਕਰੋ ਚੈੱਕ। ਇਹਦੇ ਨਾਲ ਗਰਾਰੀ ਜਿਹੜੀ ਪੈਣੀ ਆ, ਜਿਹੜੀ ਇਹਦੇ ਨਾਲ ਚੱਲਣੀ ਆ, ਕਾਊਂਟ ਐਂਡ ਮੈਸ਼ ਗੇਅਰ ਜਿਹਨੂੰ ਕਹਿ ਦਿੰਦੇ ਆ। ਤੇ ਸੋ ਬਾਕੀ ਬੈਰਿੰਗ ਬੂਰਿੰਗ ਇਹਦੇ ਖਰਾਬ ਸੀ, ਉਹ ਵੀ ਆਪਾਂ ਚੇਂਜ ਕਰ ਰਹੇ ਹਾਂ, ਹਨਾ। ਬਾਕੀ ਆ ਹੱਬ ਆ ਪੈਣੀਆਂ, ਹੱਬਾਂ ਵਗੈਰਾ ਆਪਣੀਆਂ ਜਿਹੜੀਆਂ, ਜਿਨ੍ਹਾਂ ਦੇ ਵਿੱਚ ਬੈਰਿੰਗ ਵਗੈਰਾ ਫਿੱਟ ਹੋਣੇ ਆ, ਇਹ ਵੀ ਆਪਾਂ ਨੂੰ ਚੇਂਜ ਕਰਨੀਆਂ ਪੈਂਦੀਆਂ ਪਲੇਟਾਂ ਵਗੈਰਾ। ਇਹ ਵੀ ਸਵਰਾਜ ਦੇ ਜੈਨੂਅਨ। ਕਹਿਣ ਦਾ ਮਤਲਬ ਟੋਟਲ ਸਮਾਨ ਇਹਦੇ ਵਿੱਚ ਜਿਹੜਾ ਗੇਅਰ ਦਾ ਸਾਰਾ ਏਜੰਸੀ ਦਾ ਪਾਇਆਗਾ, ਕੋਈ ਲੋਕਲ ਪਾਰਟ ਨਹੀਂ ਯੂਜ਼ ਕੀਤਾ, ਠੀਕ ਹੈ। ਤੇ ਸੋ ਲੱਗਿਆ ਜੀ ਹੁਣ ਗੇਅਰ ਫਿੱਟ ਕਰਨ ਤੇ ਦਿਖਾਉਣਾ ਤੁਹਾਨੂੰ ਫਿਟਿੰਗ। ਬਾਕੀ ਜੁੜ ਰਹੇ ਵੀਡੀਓ ਦੇ ਨਾਲ ਤੇ ਜਿੰਨਾ ਵੀ ਸ਼ਾਮ ਤੱਕ ਤੁਹਾਡੇ ਵਰਕਸ਼ਾਪ ਤੇ ਕੰਮ ਆਇਆ ਤੇ ਤੁਹਾਨੂੰ ਸਾਰਾ ਦਿਖਾਇਆ ਜਾਊਗਾ, ਠੀਕ ਹੈ। ਤੇ ਆਓ ਕਰਦੇ ਕੰਮ ਸਟਾਰਟ ਆਪਾਂ। ਸੋ ਆਪਣੀ ਕਾਊਂਟਰ ਫਿਟਿੰਗ ਹੋ ਗਈ, ਜਿਹਨੂੰ ਕਿ ਆਪਾਂ ਰਿਲੇ ਸ਼ਾਫਟ ਕਹਿ ਦਿੰਦੇ ਆ, ਇਹ ਆਪਣੀ ਫਿਟਿੰਗ ਹੋ ਚੁੱਕੀ ਆ। ਤੇ ਸੋ ਇਸ ਤੋਂ ਬਾਅਦ ਆਪਾਂ ਕਰਦੇ ਆ back gear fit. Back gear ਤੋਂ ਬਾਅਦ ਫਿਰ ਇਨਰ ਪੀਟੀਓ ਫਿੱਟ ਕਰਦੇ ਆ। ਇਨਰ ਪੀਟੀਓ ਤੋਂ ਬਾਅਦ ਫਿਰ ਗਰਾਰੀ ਵਗੈਰਾ ਦੀ ਸਾਰੀ ਹੈਲੋ ਸ਼ਾਫਟ ਵਾਲੀ ਫਿਟਿੰਗ ਕਰਦੇ ਹਾਂ, ਠੀਕ ਹੈ। ਤੇ ਇਨਰ ਪੀਟੀਓ ਆਪਾਂ ਧੋ ਰਹੇ ਹਾਂ। ਇਹ ਵੀ ਆਪਾਂ ਹੋਰ ਯੂਜ਼ ਕੀਤੀ ਕਿਉਂਕਿ ਇਹ ਪਹਿਲਾਂ ਹੁੰਦੀ ਨਹੀਂ ਇਹਦੇ ਵਿੱਚ, ਤੇ ਇਹ ਆਪਾਂ ਹੋਰ ਐਡ ਕੀਤੀ ਆ, ਠੀਕ ਹੈ। ਇਹ ਆਪਾਂ ਹੋਰ ਐਡ ਕੀਤੀ ਆ ਨਵੀਂ, ਪਰ ਲੇਕਿਨ ਇਹ ਥੋੜਾ ਜਿਹਾ ਚੱਲੀ ਹੋਈ ਹੈ ਟਰੈਕਟਰ ਦੇ ਵਿੱਚ, ਪਰ ਲੇਕਿਨ ਨਵਿਆਂ ਵਰਗੀ ਹੈ ਇਹ, ਨਵੀਂ ਸ਼ਾਫਟ ਹੀ ਕਹਿ ਮੰਨ ਲਓ ਇਹਨੂੰ। ਤੇ ਸੋ ਇਹ ਫਿੱਟ ਕਰ ਰਹੇ ਆ। ਤੇ ਬੈਕ ਗੇਅਰ ਦੀ ਪੈਨ ਵੀ ਦਿਖਾ ਦਈਏ। ਇਹ ਇਹਦੇ ਵਿੱਚ ਨਵੀਂ ਕਿੱਟ ਫਿੱਟ ਕੀਤੀ ਹੈ ਬੈਕ ਗੇਅਰ ਪੈਨ ਵਾਲੀ, ਕੰਪਨੀ ਦੀ ਬੰਦ। ਇਹ ਇਦਾਂ ਪੈਕਿੰਗ ਬੰਦ ਹੁੰਦੀ ਕਿੱਟ ਆਪਾਂ ਨੂੰ ਹਾਸਲ ਹੁੰਦੀ ਆ, ਜਿਹਦੀ ਲਿਸਟ ਆ 1265 ਰੁਪਏ। ਤੇ ਰੂਲਰ ਵਾਲੇ ਸਾਰਾ ਕੁਝ ਵਿੱਚ ਹੁੰਦਾ ਇਹਦੇ ਕਿੱਟ ਦੇ ਵਿੱਚ, ਪੈਨ ਵਗੈਰਾ। ਤੇ ਇਹ ਨਵੀਂ ਫਿਟਿੰਗ ਕਰੀ ਜਾਂਦੇ ਕਿਉਂਕਿ ਪਹਿਲਾਂ ਵਾਲੀ ਇਹਦੀ ਦਾਗੀ ਸੀਗੀ, ਠੀਕ ਹੈ ਜੀ।
ਸੋ ਸੱਜਣੋ, ਇਹਦੇ ਵਿੱਚ ਜਿਹੜੀ ਟੌਪ ਸ਼ਾਫਟ ਆ, ਇਹ ਵੀ ਆਪਾਂ ਨਵੀਂ ਵਰਤੀ ਆ ਕੰਪਨੀ ਦੀ, ਕਿਉਂਕਿ ਬਾਈ ਜੀ ਨੇ ਇਹਦੇ ਥੋੜਾ ਟਾਈਮ ਚੱਲ ਕੇ ਟਾਇਰ 16 ਦੇ ਪਾਉਣੇ ਆ, ਜਿਸ ਕਾਰਨ ਕਰਕੇ ਫਿਰ ਆਪਾਂ ਜਿਹੜੀ ਇਹਦੇ ਵਿੱਚ ਟੌਪ ਸ਼ਾਫਟ ਵੀ 16 ਦੇ ਟਾਇਰਾਂ ਲਈ ਫਿੱਟ ਕੀਤੀ ਹੈ। ਹੁਣ ਇੰਜਨ ਦੀ ਪਾਵਰ ਵਧਾਉਣੀ ਆ, ਉਹਦੇ ਨਾਲ ਨਾਲ ਆਪਾਂ ਨੂੰ ਇਹਦੇ ਤੁਹਾਨੂੰ ਪਤਾ ਬੈਰਿੰਗ ਵੀ ਮਜ਼ਬੂਤ ਕਰਨੇ ਪੈਣਗੇ, ਕਿਉਂਕਿ ਸਵਰਾਜ ਟਰੈਕਟਰ ਦੇ ਵਿੱਚ ਪਹਿਲਾਂ ਇੱਕ ਬਹੁਤ ਵੱਡੀ ਦਿੱਕਤ ਆਉਂਦੀ ਸੀ ਆ ਬੈਰਿੰਗ ਟੁੱਟਣ ਦੀ। ਤੇ ਸੋ ਉਦੋਂ ਕੰਪਨੀ ਨੇ ਫਿਰ ਇਹਦਾ ਹੱਲ ਕਰਨ ਲਈ ਇੱਕ ਸਪੈਸ਼ਲ ਬੈਰਿੰਗ 209 ਨੰਬਰ ਇਹਦੇ ਵਿੱਚ ਲਾਂਚ ਕੀਤਾ ਸੀਗਾ, ਤੇ ਉਹੀ ਬੈਰਿੰਗ ਹੁਣ ਤੱਕ ਚੱਲ ਰਿਹਾ ਆਪਣੇ 855 ਦੇ ਵਿੱਚ। ਠੀਕ ਹੈ ਜੀ, ਜਿਹੜਾ ਕਿ 3478 ਸੀਸੀ ਦਾ ਇੰਜਨ ਵੀ ਇਹਦੀ ਝਾਲ ਝੱਲਦਾ ਇਸ ਬੈਰਿੰਗ ਦੀ, ਹਨਾ। ਤੇ ਸੋ ਆਪਾਂ ਉਹੀ ਬੈਰਿੰਗ ਇਹਦੇ ਵਿੱਚ ਯੂਜ਼ ਕੀਤਾ ਗਾ। ਆ ਕਰੋ ਚੈੱਕ, ਜਿਹਦੀ ਲਿਸਟ ਆ ਗਈ 860 ਰੁਪਏ। ਤੇ ਇਹ ਬੈਰਿੰਗ ਦੀ ਖਾਸੀਅਤ ਇਹ ਹੁੰਦੀ ਆ, ਮੈਂ ਤੁਹਾਨੂੰ ਦਿਖਾਉਣਾ, ਇਹ ਚੌਰਸ ਗੋਲੀ ਦਾ ਬੈਰਿੰਗ ਹੁੰਦਾ ਗਾ, ਜਿਹੜਾ ਕਿ ਗੋਲ ਗੋਲੀ ਦੇ ਬੈਰਿੰਗ ਨਾਲੋਂ ਜ਼ਿਆਦਾ ਕਾਮਯਾਬ ਮੰਨਿਆ ਜਾਂਦਾ ਗਾ। ਠੀਕ ਹੈ, ਤੇ ਸੋ ਆਪਾਂ ਇਹੀ ਇਹਦੇ ਵਿੱਚ ਫਿੱਟ ਕਰ ਰਹੇ ਹਾਂ। ਇਹਦੇ ਵਿੱਚ ਫਿੱਟ ਕਰਕੇ ਤੇ ਨਾਲ ਇਹਦੇ ਸਪੈਸ਼ਲ ਲੌਕ, ਜਿਹੜਾ ਆਹ ਲੌਕ ਵੀ ਸਪੈਸ਼ਲ ਆਗਾ। ਹੁਣ ਆਪਣੇ ਭਰਾ ਕਹਿਣਗੇ ਯਾਰ ਤੂੰ ਵੀਡੀਓ 'ਚ ਬੇਵਕੂਫ ਬਣਾਉਣਾ ਲੋਕਾਂ ਨੂੰ, ਗੱਪ ਮਾਰਦਾ, ਕੰਮ ਤੂੰ ਹੋਰ ਕਰਦਾ, ਵਿਖਾਉਣਾ ਕੁਝ ਹੋਰ ਆ। ਨਹੀਂ, ਹੁਣ ਆਹ ਲੌਕ ਆ ਜਿਹੜਾ ਬਹੁਤ ਜ਼ਿਆਦਾ ਸਪੈਸ਼ਲ ਹੁੰਦਾਗਾ। ਮੈਂ ਤੁਹਾਨੂੰ ਪਹਿਲਾਂ ਵਾਲੀ ਸ਼ਾਫਟ ਦਾ ਲੌਕ ਦਿਖਾਉਣਾਗਾ। ਆਹ ਦੇਖੋ, ਪਹਿਲਾਂ ਇਹਦੇ ਕੰਪਨੀ ਦੀ 735 ਦੀ ਸ਼ਾਫਟ, ਇਹਦੇ ਵਿੱਚ ਆਹ ਵਾਲਾ ਲੌਕ ਸੀਗਾ ਪਤਲਾ। ਆਹ ਦੇਖੋ, ਇਹਦੇ ਨਾਲੋਂ ਆ ਕਿੰਨਾ ਮੋਟਾ ਲੌਕ ਆ, ਦੇਖੋ, ਆਹ ਦੇਖੋ ਕਿੰਨਾ ਮੋਟਾ ਲੌਕ ਆਪਾਂ ਇਹਦੇ ਵਿੱਚ ਫਿੱਟ ਕੀਤਾ, ਕਿਉਂਕਿ ਉਹ ਟਾਪ ਸ਼ਾਫਟ ਦੇ ਨਾਲ ਮੈਚ ਹੀ ਉਹ ਕਰਦਾ ਲੌਕ, ਕੰਪਨੀ ਵੱਲੋਂ ਹੀ ਉਹਦੇ ਵਿੱਚ ਮੋਟਾ ਲੌਕ ਆਉਂਦਾ, ਹਨਾ। ਤੇ ਬੈਰਿੰਗ ਵੀ ਦੇਖੋ ਆ ਵੀ ਗੋਲ ਗੋਲੀ ਦਾ ਤੇ ਉਹ ਚੌਰਸ ਗੋਲੀ ਦਾ। ਇਸੇ ਕਾਰਨ ਕਰਕੇ ਜਿਹੜਾ ਸਾਡਾ ਅਸੀਂ ਦਿਖਾ ਕੇ ਹਰ ਕੰਮ ਫਿੱਟ ਕਰਦੇ ਆਂ, ਤਾਂ ਜੋ ਜਿਹੜਾ ਇਹ ਲੌਕ ਵੀ ਝਰੀ ਦੇ ਵਿੱਚ ਪੂਰਾ ਪੂਰਾ ਫਿੱਟ ਆਉਂਦਾ ਇਹਦੇ ਵਿੱਚ। ਠੀਕ ਹੈ ਜੀ, ਲੱਗਿਆ ਜੀ ਫਿੱਟ ਕਰਨ, ਬਾਕੀ ਫਿੱਟ ਕਰਕੇ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਹੋ ਗਿਆ ਬੈਰਿੰਗ ਆਪਣਾ ਫਿਟਿੰਗ ਤੇ ਲੱਗ ਗਿਆ ਲੌਕ ਫਿੱਟ ਕਰਨ ਆਪਾਂ। ਲਓ ਜੀ, ਲੱਗਿਆ ਹੁਣ ਸ਼ਾਫਟ ਦੀ ਫਿਟਿੰਗ ਕਰ। ਠੀਕ ਹੈ, ਆਓ ਦਿਖਾਉਂਦੇ ਹਾਂ ਤੁਹਾਨੂੰ।
ਸੋ ਇਹਦੇ ਵਿੱਚ ਜਿਹੜੀਆਂ ਸੀਲਾਂ ਯੂਜ਼ ਕੀਤੀਆਂ, ਉਹ ਵੀ ਕੰਪਨੀ ਨੇ ਯੂਜ਼ ਕੀਤੀਆਂ ਆ, ਤੁਸੀਂ ਚੈੱਕ ਕਰੋ। ਇਹਦੇ ਵਿੱਚ ਕੋਈ ਸੁਪਰ ਕੰਪਨੀ ਨਹੀਂ, ਕੋਈ ਬਿਨਬੋ ਦੀ ਨਹੀਂ, ਕੋਈ ਹੋਰ ਕੰਪਨੀ ਦੀ ਨਹੀਂ, ਸਪੈਸ਼ਲ ਸਵਰਾਜ ਦੀ, ਜਿਹੜੀ ਕਿ ਕੰਪਨੀ ਦੇ ਵਿੱਚ ਟਰੈਕਟਰ ਨੂੰ ਲੱਗ ਕੇ ਆਉਂਦੀ ਹੈ। ਕਰੋ ਚੈੱਕ, ਕਿਉਂਕਿ ਜਿਹੜਾ ਵੀ ਤੁਹਾਡੀ ਆਪਣੀ ਵਰਕਸ਼ਾਪ ਤੇ ਕੰਮ ਹੋ ਰਿਹਾ ਨਾ, ਇਹ ਸਾਰਾ ਜੈਨੂਅਨ ਹੋਊਗਾ ਤੇ ਜੈਨੂਅਨ ਪਾਰਟ ਯੂਜ਼ ਹੋਊਗਾ, ਠੀਕ ਹੈ ਜੀ। ਤੇ ਬਾਕੀ ਓਕੇ ਦੀ ਰਿਪੋਰਟ ਕਰੀ ਜਾਂਦੇ ਆ, ਤੇ ਜਰੂਰ ਵੀਡੀਓ ਨਾਲ ਬਣੇ ਰਹੋ। ਸੋ ਆਪਾਂ ਜਿਹੜਾ ਟਾਪ ਸ਼ਾਫਟ ਦਾ ਬੈਰਿੰਗ ਵੀ ਚੌਰਸ ਗੋਲੀ ਦਾ ਫਿੱਟ ਕੀਤਾ ਸੀ, ਤੇ ਇਧਰ ਆਪਾਂ ਮੇਨ ਪੀਟੀਓ ਵਾਲਾ ਬੈਰਿੰਗ ਵੀ ਜਿਹੜਾ ਉਹ ਵੀ ਇਹ ਟੇਪਰ ਗੋਲੀ ਦਾ ਫਿੱਟ ਕਰ ਰਹੇ ਹਾਂ, ਜਿਹਨੂੰ ਕਿ 200 306 ਨੰਬਰ ਬੈਰਿੰਗ ਬੋਲਿਆ ਜਾਂਦਾ। ਇਹ ਪਹਿਲਾਂ ਗੋਲ ਗੋਲੀ ਦਾ ਆਉਂਦਾ ਸੀ ਪੁਰਾਣੇ ਮਾਡਲਾਂ ਦੇ ਵਿੱਚ, ਇਹ ਵੀ ਟੁੱਟ ਜਾਂਦਾ ਸੀ ਜ਼ਿਆਦਾਤਰ, ਤੇ ਸੋ ਇਹ ਵੀ ਕੰਪਨੀ ਨੇ ਫਿਰ ਹੱਲ ਕਰਨ ਲਈ ਇਹ ਵੀ ਚੌਰਸ ਗੋਲੀ ਦਾ ਬਣਾਇਆ ਸੀਗਾ। ਆਪਾਂ ਵੀ ਉਹੀ ਫਿੱਟ ਕਰ ਰਹੇ ਹਾਂ ਇਹਦੇ ਵਿੱਚ। ਆਹ ਕਰੋ ਜੀ, ਕੰਪਨੀ ਦਾ ਓਰੀਜਨਲ ਜੈਨੂਅਨ, ਠੀਕ ਹੈ ਜੀ, ਕੋਈ ਲੋਕਲ ਪਾਰਟ ਨਹੀਂ ਗਾ। ਤੇ ਆਓ ਕਰਦੇ ਆ ਫਿੱਟ, ਤੇ ਬਾਕੀ ਬਣੇ ਰਹੋ ਵੀਡੀਓ ਦੇ ਨਾਲ, ਠੀਕ ਹੈ। ਜਿਹੜਾ ਬਾਹਰਲਾ ਹਿੱਸਾ ਉਹ ਤਾਂ ਆਪਣਾ ਹੋਣਾ ਇਹਦੇ ਵਿੱਚ ਫਿੱਟ, ਇਹਦੇ ਵਿੱਚ ਫਿਟਿੰਗ, ਠੀਕ ਹੈ, ਇਹਦੇ ਵਿੱਚ ਫਿੱਟ ਹੋ ਜਾਣਾ, ਪੋਲਾ ਪੋਲਾ ਸੱਟ ਨੇ ਠੁੱਕ ਜਾਣਾ ਹੁੰਦਾ ਹੈ, ਇਹਦੇ ਵਿੱਚ ਫਿਟਿੰਗ ਹੋਣਾ ਹੈ, ਠੀਕ ਹੈ। ਤੇ ਜਿਹੜੀ ਆ ਕੋਣ ਆ, ਇਹ ਇੱਧਰ ਫਿੱਟ ਹੋਣੀ ਆ। ਪਹਿਲਾਂ ਆਪਣਾ ਸਪੇਸਰ ਪੈਣਾ, ਆਹ ਵਾਲਾ ਸਪੇਸਰ ਪੈ ਕੇ ਤੇ ਫਿਰ ਇਹਦੇ ਵਿੱਚ ਇਦਾਂ ਫਿਟਿੰਗ ਹੋ ਜਾਣੀ ਹੈ, ਠੀਕ ਹੈ। ਤੇ ਕਰਦੇ ਆ ਫਿੱਟ ਆਪਾਂ। ਸੋ ਇਹਦੇ ਵਿੱਚ ਆਹ ਸ਼ਾਫਟ ਆਪਾਂ ਨਵੀਂ ਯੂਜ਼ ਕੀਤੀ ਆ। ਇਹਨੂੰ ਨਵੀਂ ਪਾਉਣ ਦਾ ਕਾਰਨ ਸੀਗਾ ਇਹਦਾ ਆਹ ਦਾਗੀ ਹੈ ਸ਼ਾਫਟ, ਦਿਖਾਓ ਉਰੇ। ਹਨਾ, ਜਿੱਥੇ ਬੈਰਿੰਗ ਚੱਲਣਾ ਰੋਲਰ, ਇਹ ਸ਼ਾਫਟ ਆਹ ਜਗ੍ਹਾ ਤੋਂ ਦਾਗੀ ਆ। ਕਹਿਣ ਦਾ ਮਤਲਬ ਇਹ ਲੰਮਾ ਟਾਈਮ ਚੱਲਣੀ ਨਹੀਂ ਸੀ, ਹਨਾ। ਤੇ ਸੋ ਇਹ ਆਪਾਂ ਬਦਲ ਰਹੇ ਹਾਂ ਸ਼ਾਫਟ ਇਹਦੀ, ਤੇ ਚੇਂਜ ਕਰਕੇ ਸ਼ਾਫਟ ਫਿਰ ਆਪਾਂ ਇਹਦੇ ਵਿੱਚ ਆਹ ਨਵੀਂ ਯੂਜ਼ ਕੀਤੀ ਹੈ ਕੰਪਨੀ ਦੀ, ਠੀਕ ਹੈ। ਤੇ ਲੱਗਿਆ ਫਿੱਟ ਕਰਨ, ਬਾਕੀ ਕਰਕੇ ਫਿੱਟ ਤੇ ਫਿਰ ਤੁਹਾਨੂੰ ਦਿਖਾਉਂਦੇ ਆ, ਠੀਕ ਹੈ।
ਸੋ ਆਪਣੇ ਲੀਵਰ ਫਿਟਿੰਗ ਹੋ ਗਏ ਤੇ ਜਿਹੜੇ ਫਰਕ ਸੀਗੇ ਉਹਨਾਂ ਦੇ ਉੱਪਰ ਮਾਲ ਵਗੈਰਾ ਲਵਾ ਲਿਆ ਸੀ ਆਪਾਂ, ਕਿਉਂਕਿ ਘਸੇ ਹੋਏ ਸੀ ਬਹੁਤ ਜ਼ਿਆਦਾ। ਤੇ ਆਪਣੀ ਫਿਟਿੰਗ ਲਗਭਗ ਗੇਅਰ ਦੀ ਅੱਧੇ ਤੋਂ ਵੱਧ ਕੰਪਲੀਟ ਹੋ ਚੁੱਕੀ ਆ। ਲਓ ਜੀ, ਬੋਲਟ ਹੋ ਗਏ ਟਾਈਟ। ਹੁਣ ਆਪਾਂ ਪਾਵਾਂਗੇ ਹਾਈ ਲੋ ਵਾਲੀ ਰੇਲ। ਇੱਕ ਹਾਈ ਲੋ ਵਾਲੀ ਰੇਲ ਦੇ ਵਿੱਚ ਵੀ ਆਪਾਂ ਇਹਦੇ ਬੁਸ਼ ਪਾਉਂਦੇ ਆ। ਪਹਿਲਾਂ ਇਹ ਬੁਸ਼ ਹੁੰਦਾ ਨਹੀਂਗਾ ਇੱਥੇ, ਤੇ ਇਹਦਾ ਪਾਉਣ ਦਾ ਕਾਰਨ ਇਹ ਹੁੰਦਾਗਾ, ਜਦੋਂ ਆਪਣਾ ਕਈ ਵਾਰੀ ਗੇਟ ਆਪਾਂ ਪੱਟ ਲੈਂਦੇ ਆ, ਸਪਰਿੰਗ ਨਹੀਂ ਥੱਲੇ ਡਿੱਗਦਾ, ਤੇ ਜਿਹਦੇ ਕਾਰਨ ਕਰਕੇ ਆਪਾਂ ਇਹ ਬੁਸ਼ ਪਾਇਆ ਇੱਥੇ ਵੀ। ਵੈਸੇ ਤਾਂ ਦੂਸਰੇ ਗੇਅਰ 'ਚ ਹੁੰਦਾ ਬੁਸ਼, ਇੱਥੇ ਹੁੰਦਾ, ਆਹ ਦਿਖਾ, ਇੱਥੇ ਹੁੰਦਾ ਬੁਸ਼, ਇੱਥੇ ਵੀ ਪਾਤਾ ਆਪਾਂ ਬਈ, ਇੱਥੇ ਇੱਕ ਇੱਧਰ ਵੀ ਦਿਖਾ। ਹੁਣ ਇਹ ਬੁਸ਼ ਆਪਣਾ ਜੇ ਮੰਨ ਲਾ ਤੁਸੀਂ ਗੇਟ ਆਪਾਂ ਪੱਟ ਲਿਆ ਇਹਦਾ, ਕਈ ਵਾਰੀ ਬੰਦੇ ਤੋਂ ਹਾਈ ਲੋ ਨਾਲ ਪੈ ਜਾਂਦਾ ਤਾਂ ਪਿੱਛੇ ਨਹੀਂ ਹਟਦੀ ਰਾਡ, ਠੀਕ ਹੈ ਜੀ। ਇਹ ਲੌਕ ਕਰਨ ਲਈ ਆਪਾਂ ਇਹ ਬੁਸ਼ ਫਿੱਟ ਕੀਤਾ। ਸੋ ਦੋਸਤੋ, ਜਿਹੜਾ ਆਪਾਂ ਇਹਦਾ ਹਿੱਸਾ ਸੀਗਾ ਕੰਪਲੀਟ ਕਰਤਾ ਸੀਗਾ। ਇਹਦੇ ਹਿੱਸੇ ਦੇ ਵਿੱਚ ਤੁਹਾਨੂੰ ਦੱਸ ਦਿਆਂ, ਇਹਦੇ ਵਿੱਚ ਪਿਛਲੇ ਹਿੱਸੇ ਦਾ ਆਪਾਂ ਆਲ ਓਵਰ ਚੈੱਕਅਪ ਕੀਤਾ, ਗੇਅਰ ਦਾ ਫੁੱਲ ਕੰਮ ਕੀਤਾ, ਇੰਜਨ ਇਹਦੇ ਵਿੱਚ 963 ਕਰ ਰਹੇ ਆ, ਹਨਾ। ਤੇ ਸਾਰਾ ਕੰਮ ਆਪਣਾ ਪਿਛਲੇ ਹਿੱਸੇ ਦਾ ਕੰਪਲੀਟ ਹੋ ਗਿਆ ਤੇ ਆ ਬੁਸ਼ ਬਾਸ਼ ਆਪਣਾ ਪੈਡਲਾਂ ਦੇ ਸਾਰੇ ਓਕੇ ਦੀ ਰਿਪੋਰਟ ਹੋ ਗਈ, ਹਨਾ। ਤੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਇਹਦੀ ਇੰਜਨ ਦੀ ਜਾਣਕਾਰੀ ਦਿਆਂਗੇ, ਇੰਜਨ ਬਾਰੇ ਦੱਸਾਂਗੇ ਕਿਵੇਂ ਫਿੱਟ ਕਰੀਦਾ, ਉਹਦੇ ਵਿੱਚ ਸਾਰੀ ਜਾਣਕਾਰੀ ਦੇਵਾਂਗੇ ਕਿਹੜੇ ਕਿਹੜੇ ਪਾਰਟ ਦਾ ਕੀ ਕੀ ਕੰਮ ਹੁੰਦਾ, ਹਨਾ। ਤੇ ਅਗਲੀ ਵੀਡੀਓ ਜ਼ਰੂਰ ਦੇਖਿਓ। ਤੇ ਸੋ ਇਸ ਵੀਡੀਓ ਦੀ ਸਮਾਪਤੀ ਜਿਹੜਾ ਆਪਾਂ ਇੱਥੇ ਕਰਦੇ ਹਾਂ, ਮਿਲਾਂਗੇ ਤੁਹਾਡੇ ਨਾਲ ਹੁਣ ਅਗਲੇ 3 ਨੰਬਰ ਪਾਰਟ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ।